ਦੁਬਈ ਦੀ ਧਰਤੀ ਤੇ ਰੋਜ਼ੀ ਰੋਟੀ ਕਮਾਉਣ ਖਾਤਰ ਗਿਆ ਨੌਜਵਾਨ ਜਗਦੀਪ ਸਿੰਘ ਪੁੱਤਰ ਮੇਜਰ ਸਿੰਘ ਵਾਸੀ ਪਿੰਡ ਸ਼ਰਲੀ ਖੁਰਦ ਜ਼ਿਲ੍ਹਾ ਤਰਨਤਾਰਨ ਉੱਥੇ ਜਾ ਕੇ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਿਆ ਹੈ, ਜਿਸ ਦੇ ਗੰਭੀਰ ਸੱਟਾਂ ਲੱਗੀਆਂ ਹਨ। ਉਸ ਨੂੰ ਭਾਰਤ ਲਿਆਉਣ ਅਤੇ ਇਲਾਜ ਕਰਵਾਉਣ ਤੇ ਹੁਣ ਵੱਡਾ ਖਰਚਾ ਆਉਣਾ ਹੈ। ਨੌਜਵਾਨ ਦੀ ਮਾਤਾ ਅਤੇ ਹੋਰ ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਜਗਦੀਪ ਸਿੰਘ ਦੀ ਉਮਰ ਵੀਹ ਸਾਲ ਦੇ ਕਰੀਬ ਹੈ ਅਤੇ ਉਹ ਚਾਰ ਭੈਣਾਂ ਦਾ ਇਕਲੌਤਾ ਭਰਾ ਹੈ। ਆਪਣੀਆਂ ਭੈਣਾਂ ਦੇ ਵਿਆਹ ਦਾ ਚੜ੍ਹਿਆ ਕਰਜ਼ਾ ਲਾਹੁਣ ਲਈ ਉਹ ਪੰਜ ਮਹੀਨੇ ਪਹਿਲਾਂ ਦੁਬਈ ਗਿਆ ਸੀ। ਪਰਿਵਾਰ ਨੇ ਸਰਕਾਰ, ਸਰਬੱਤ ਦਾ ਭਲਾ ਟਰੱਸਟ ਦੇ ਚੇਅਰਮੈਨ ਐਸਪੀ ਸਿੰਘ ਓਬਰਾਏ ਅਤੇ ਹੋਰ ਸਮਾਜ ਸੇਵੀ ਲੋਕਾਂ ਪਾਸੋਂ ਮਦਦ ਦੀ ਮੰਗ ਕੀਤੀ ਹੈ। ਤਰਨਤਾਰਨ ਤੋਂ ਸੋਨੂੰ ਫਤਿਹਾਬਾਦ ਦੀ ਖਾਸ ਰਿਪੋਰਟ।
ਹਾਂਜੀ, ਕੀ ਨਾਮ ਭੈਣ ਜੀ ਤੁਹਾਡਾ?
ਨਿੰਦਰ ਕੌਰ।
ਅਹ ਤੁਹਾਡਾ ਬੇਟਾ ਜਿਹੜਾ ਜ- ਜਗਦੀਪ ਸਿੰਘ ਦੁਬਈ ਗਿਆ ਸੀ, ਕੀ ਗੱਲਬਾਤ ਹੋਈ ਉਹਨਾਂ?
ਹਾਂਜੀ। ਕੁਛ ਵੀ ਨਹੀਂ, ਰਾਤ ਨੂੰ ਫੋਨ ਕੀਤਾ ਉਹਨੇ ਤੇ ਕੋਈ ਗੱਲਬਾਤ ਨਹੀਂ ਇਹੋ ਜਿਹੀ, ਤੇ ਆਪਣਾ ਪਤਾ ਨਹੀਂ ਬਾਅਦ ਚ ਬਾਥਰੂਮ ਕਰਨ ਗਿਆ ਤੇ ਉਹਦੇ ਤੋਂ ਡਿੱਗ ਪਿਆ, ਮੁੜ ਕੇ ਪੈਰ ਫਿਸਲ ਗਿਆ।
ਕਿੱਥੇ ਕਿੱਥੇ ਲੱਗੀ ਸੱਟ ਉਹਦੇ?
ਚੂਲਾ ਵਾ ਇਹਦੇ ਦੋਵੇਂ ਅੱਡੀਆਂ ਵਾ, ਇੱਕ ਬਾਂਹ ਵਾ।
ਅੱਛਾ।
ਹਾਂਜੀ।
ਹੁਣ ਅ, ਜਿਸ ਤਰੀਕੇ ਨਾਲ ਇੱਥੋਂ ਘਰੋਂ ਕਮਾਉਣ ਲਈ ਗਿਆ ਸੀ, ਰੋਜੀ ਰੋਟੀ ਕਮਾਉਣ ਦੇ ਲਈ, ਉੱਥੇ ਸੱਟ ਸੱਟ ਲੱਗ ਗਈ।
ਹਾਂਜੀ।
ਹੁਣ ਕੀ ਪਰਿਵਾਰ ਕੀ ਮਦਦ ਚਾਹੁੰਦਾ ਵਾ ਸਮਾਜ ਸੇਵੀ ਲੋਕਾਂ ਪਾਸੋਂ, ਸਰਕਾਰ ਪਾਸੋਂ?
ਅਸੀਂ ਇਹੋ ਚਾਹੁੰਦੇ ਵੀ ਸਾਡਾ ਬੱਚਾ ਘਰ ਕਿਸੇ ਤਰ੍ਹਾਂ ਆ ਜਾਵੇ।
ਜੀ। ਜਿਹੜੀ ਕੰਪਨੀ 'ਚ ਗਿਆ ਸੀ, ਉਹ ਕੰਪਨੀ ਵਾਲਿਆਂ ਨਾਲ ਗੱਲਬਾਤ ਹੋਈ ਕੋਈ ਪਰਿਵਾਰ ਦੀ?
ਪਰਿਵਾਰ ਦੀ ਨਹੀਂ ਕੋਈ ਵੀ ਹੋਈ ਗੱਲਬਾਤ, ਉਹਨਾਂ ਜਵਾਬ ਹੀ ਦੇ ਦਿੱਤਾ, ਕਹਿੰਦੇ ਅਸੀਂ ਇਲਾਜ ਨਹੀਂ ਕਰਾ ਸਕਦੇ।
ਤੇ ਉਹ ਬੱਚੇ ਤੁਹਾਡੇ ਨਾਲ ਗੱਲ ਹੋਈ ਤੁਹਾਡੀ, ਕੀ ਕਹਿੰਦਾ ਵਾ?
ਬੱਚੇ ਨਾਲ ਇਹੋ ਹੀ ਹੋਈ, ਕਹਿੰਦਾ ਮੈਨੂੰ ਘਰੇ ਲੈ ਜਾਓ ਤੇ ਕੋਈ ਗੱਲਬਾਤ ਨਹੀਂ, ਮੈਨੂੰ ਨਹੀਂ ਪਤਾ ਲੱਗਾ ਕਿੱਦਾਂ ਮੈਂ ਡਿੱਗ ਪਿਆ ਵਾਂ, ਕਿੱਦਾਂ ਨਹੀਂ, ਚੱਕਰ ਹੀ ਆ ਗਿਆ।
ਕਿੰਨੇ ਬੱਚੇ ਜੀ ਤੁਹਾਡੇ?
ਇੱਕੋ ਹੀ ਬੇਟਾ, ਚਾਰ ਗੁੱਡੀਆਂ।
ਹਾਂਜੀ, ਕੀ ਨਾਮ ਬਜ਼ੁਰਗੋ ਤੁਹਾਡਾ, ਕਿਹੜਾ ਪਿੰਡ ਆ?
ਸਰਲੀ।
ਪਿੰਡ ਨਾਂ ਕੀ ਤੁਹਾਡਾ?
ਮੇਜਰ।
ਅੱਛਾ, ਤੇ ਜਿਹੜਾ ਬੇਟਾ ਤੁਹਾਡੇ ਦੇ ਸੱਟ ਲੱਗੀ ਦੁਬਈ 'ਚ, ਕੀ ਗੱਲਬਾਤ ਹੋਈ ਉਹਨਾਂ ਨਾਲ?
ਉਹ ਮੈਨੂੰ ਮੈਨੂੰ ਸਮਝ ਨਹੀਂ ਕੋਈ ਲੱਗੀ।
ਅੱਛਾ, ਤੇ
ਉੱਦਾਂ ਨਾ ਉਹਨੂੰ ਪੂਰਾ ਇਹ ਦੱਸਦੇ ਨਹੀਂ ਨਾ।
ਕਿੱਦਾਂ ਕਿੱਦਾਂ ਲੱਗੀ ਸੱਟ?
ਇਹ ਆਪ ਟੈਨਸ਼ਨ ਚ ਇਹ ਟੈਨਸ਼ਨ ਜੋ ਹੈ ਆਪ ਬਿਮਾਰ ਆ, ਦੱਸਦੇ ਨਹੀਂ ਅਸੀਂ।
ਆਪ ਢਿੱਲੇ ਮੱਠੇ ਰਹਿੰਦੇ ਆ, ਅਸੀਂ ਦੱਸੀਦਾ ਨਹੀਂ ਇੰਨੀ ਗੱਲ ਇਹਨੂੰ।
ਅੱਛਾ। ਹਾਂਜੀ, ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਨਾਂ ਗੁਰਵਿੰਦਰ ਸਿੰਘ ਹੈ ਵੀਰ ਜੀ।
ਕਿਹੜਾ ਪਿੰਡ ਜੇ?
ਪਿੰਡ ਇਹੋ ਸਰਲੀ ਖੁਰਦ।
ਅਹ ਤੇ ਜਿਹੜੇ ਤੁਹਾਡੇ ਆਪਣੇ ਅਹ ਜਗਦੀਪ ਸਿੰਘ ਆ ਤੁਹਾਡਾ ਭਰਾ ਜਿਹੜਾ, ਕਿੱਦਾਂ ਉਹਦੇ ਦੁਬਈ 'ਚ ਸੱਟ ਲੱਗੀ ਹੈ, ਕੀ ਗੱਲਬਾਤ ਹੋਈ?
ਭਾਜੀ ਉਹ ਕੰਮ ਤੋਂ ਆਇਆ, ਬਸ ਰੋਟੀ ਪਾਣੀ ਖਾ ਕੇ ਤੇ ਹੁਣ ਜਿਹੜੀ ਉਹਨਾਂ ਨਾਲ ਗੱਲ ਹੁੰਦੀ, ਕਹਿੰਦਾ ਮੇਰਾ ਪੈਰ ਪਤਾ ਨਹੀਂ ਲੱਗਾ ਕਿਹੜੇ ਵੇਲੇ ਥੱਲੇ ਹੇਠਾਂ ਬਿਲ ਤੀਜੀ ਬਿਲਡਿੰਗ ਤੋਂ ਥੱਲੇ ਡਿੱਗ ਗਿਆ ਅਤੇ ਕਾਫੀ ਸੱਟਾਂ ਆ ਗਈਆਂ ਉਹਦੇ, ਚੂਲਾ ਵੀ ਟੁੱਟ ਗਿਆ ਅਤੇ ਅੱਡੀਆਂ 'ਤੇ ਆ ਅਤੇ ਇੱਕ ਬਾਂਹ 'ਤੇ ਆ।
ਹਸਪਤਾਲ 'ਚ ਪਿਆ ਉੱਦਣ ਦਾ ਹੀ।
ਤੇ ਕੀ ਆ ਜਿਹੜੀ ਕੰਪਨੀ ਕੰਮ ਕਰਨ ਲਈ ਗਿਆ ਸੀ, ਕੀ ਉਹਨਾਂ ਨੇ ਕੀ ਕਿਹਾ ਉਹਨਾਂ ਨੇ ਹੁਣ?
ਕੰਪਨੀ ਨੇ ਭਾਜੀ ਇੰਸ਼ੋਰੈਂਸ ਨਹੀਂ ਕਰਾਇਆ ਉਹਦਾ। ਜੇ ਇੰਸ਼ੋਰੈਂਸ ਹੋ ਜਾਂਦਾ ਤਾਂ ਫਿਰ ਤਾਂ ਕੋਈ ਗੱਲ ਹੀ ਨਹੀਂ, ਫਿਰ ਇਲਾਜ ਹੋ ਜਾਣਾ ਸੀ ਉਹਦਾ। ਅਤੇ ਉਹ ਪ੍ਰਾਈਵੇਟ ਹੋਸਪਿਟਲ ਦਾਖਲ ਕਰਾ ਤਾ ਲਾਗੇ ਹੀ ਉਹਨਾਂ ਨੇ, ਅਤੇ ਉਹਦਾ ਪੰਜਾਹ ਹਜ਼ਾਰ, ਪੰਤਾਲੀ ਪੰਜਾਹ ਹਜ਼ਾਰ ਦਰਾਮ ਉਹਦਾ ਖਰਚਾ ਮੰਗੀ ਜਾਂਦੇ ਆ ਅਤੇ ਕੰਪਨੀ ਜਿਹੜੀ ਲੱਤਾਂ ਖਿੱਚੀ ਜਾਂਦੀ ਆ। ਅਤੇ ਹੁਣ ਇਹਨਾਂ ਨੇ ਆਖਿਆ ਪਰਿਵਾਰ ਸਾਰੇ ਨੇ ਵੀ ਚਲੋ ਸਾਨੂੰ ਇੱਥੇ ਵਾਪਸ ਹੀ ਆ ਜੇ ਮੁੰਡਾ ਅਤੇ ਇੱਥੇ ਅਸੀਂ ਉਹਦਾ ਇਲਾਜ ਕਰਾ ਲਾਂਗੇ, ਚਲੋ ਫੜ ਤੜ ਕੇ ਪੈਸੇ ਜਿੱਦਾਂ ਵੀ ਆ ਕਰਕੇ ਅਤੇ ਚਲੋ ਇਲਾਜ ਹੋ ਜੂ ਉਹਦਾ। ਅਤੇ ਉਹ ਕੰਪਨੀ ਹੁਣ ਕੋਈ ਸਾਰ ਨਹੀਂ ਲੈਣ ਡਈ ਅਤੇ ਉਹ ਹਸਪਤਾਲ 'ਚ ਪਿਆ ਉੱਦਾਂ ਹੀ। ਇੰਡੀਅਨ ਐਮਬੈਸੀ ਨੂੰ ਮੇਲ ਕੀਤੀ ਆ, ਹਿਊਮਨ ਰਾਈਟ ਵਾਲਿਆਂ ਨੂੰ ਮੇਲ ਕੀਤੀ ਆ, ਆਪਣੇ ਆ ਜਿਹੜਾ ਸਰਬੱਤ ਦਾ ਭਲਾ ਟਰੱਸਟ ਆ ਐਸ ਕੇ ਓਬਰਾਏ, ਉਹਨਾਂ ਨੂੰ ਵੀ ਮੇਲਾਂ ਕੀਤੀਆਂ ਵਾ, ਪਰ ਕਿਸੇ ਨੇ ਅਜੇ ਤੱਕ ਕੋਈ ਜਵਾਬ ਨਹੀਂ ਦਿੱਤਾ।
ਤੇ ਸਰਕਾਰ ਜਿੱਦਾਂ ਆਪਣੀ ਹੁਣ ਭਾਰਤ ਸਰਕਾਰ, ਪੰਜਾਬ ਸਰਕਾਰ ਜਾਂ ਆਪਣੇ ਸਮਾਜ ਸੇਵੀ ਨੇ ਬਹੁਤ ਸਾਰੇ ਜਿਹੜੇ ਉਹਦੀ ਮਦਦ ਕਰ ਸਕਦੇ ਨੇ ਦੁਬਈ ਦੇ ਵਿੱਚ, ਕੀ ਮੰਗ ਕਰਦੇ ਜੇ?
ਅਤੇ ਅਸੀਂ ਇਹੋ ਮੰਗ ਕਰਦੇ ਹਾਂ ਕਿ ਚਲੋ ਸਾਡਾ ਮੁੰਡਾ ਇੱਧਰ ਆ ਜਾਵੇ ਵਾਪਸ, ਇੱਧਰ ਇੰਡੀਆ ਕਿਸੇ ਤਰ੍ਹਾਂ ਭੇਜ ਦੇਣ ਉਹਨੂੰ, ਕਿਉਂਕਿ ਟਿਕਟ ਦਾ ਖਰਚਾ ਕਾਫੀ ਦੱਸਣ ਡਏ ਆ। ਏਅਰ ਇੰਡੀਆ ਐਕਸਪ੍ਰੈਸ ਦੇ ਆਫਿਸ 'ਤੇ ਪਤਾ ਕੀਤਾ ਅਤੇ ਉਹਨਾਂ ਨੇ ਪੰਜੀ ਕੁ ਹਜ਼ਾਰ ਦਰਾਮ ਕਿਹਾ ਖਰਚਾ ਇੱਧਰ ਲਿਆਉਣ ਦਾ ਸਟ੍ਰੈਚਰ ਦੇ ਉੱਤੇ। ਅਤੇ ਅਸੀਂ ਇਹੋ ਮੰਗ ਕਰਦੇ ਹਾਂ ਵੀ ਚਲੋ ਮੁੰਡਾ ਇੱਥੇ ਆ ਜਾਵੇ, ਚਲੋ ਇਲਾਜ ਆਪੇ ਫੜ ਤੜ ਕੇ ਕਿੱਦਾਂ ਵੀ ਆ। ਪਰਿਵਾਰ ਦੇ ਤੁਸੀਂ ਹਾਲਾਤ ਵੇਖ ਹੀ ਲਿਆ, ਘਰ ਵੇਖ ਲਓ ਕਿੱਦਾਂ ਦਾ, ਆਪੇ ਕਰਾ ਲੈਣਗੇ। ਸਮਾਜ ਸੇਵਾ ਵਾਲਿਆਂ ਨੂੰ ਇਹੋ ਹੀ ਆ ਕਿ ਚਲੋ ਕਿਸ ਤਰ੍ਹਾਂ ਮੁੰਡੇ ਨੂੰ ਇੱਧਰ ਭੇਜ ਦਿੱਤਾ ਜਾਵੇ ਅਤੇ ਇੱਥੇ ਆ ਕੇ ਉਹਦਾ ਇਲਾਜ ਹੋ ਜੇ।
ਪਰਿਵਾਰ ਗਰੀਬ ਹੀ ਆ।
ਪਰਿਵਾਰ ਭਾਜੀ ਬਹੁਤ ਗਰੀਬ ਆ। ਅੱਗੇ ਚਾਰ ਚਾਚਾ ਜੀ ਦੀਆਂ ਲੜਕੀਆਂ ਸੀ, ਉਹਨਾਂ ਦੀ ਸ਼ਾਦੀ ਕੀਤੀ ਆ ਅਤੇ ਮੁੰਡਾ ਵੀ ਅਜੇ ਹੌਲਾ ਜਿਹਾ ਹੀ ਆ, ਅਜੇ ਵੀਹਾਂ ਕੁ ਸਾਲਾਂ ਦਾ ਮੁੰਡਾ, ਆਂਦਾ ਮੈਂ ਚਲੋ ਕਮਾਈ ਕਰਨ ਚੱਲ ਜਾਂਦਾ ਬਾਹਰ। ਅਤੇ ਅਜੇ ਪੰਜ ਕੁ ਮਹੀਨੇ ਹੋਏ ਗਏ ਨੂੰ ਅਤੇ ਜਾ ਕੇ ਡਿੱਗ ਗਿਆ ਉਹ। ਹਾਲਾਤ ਤੁਸੀਂ ਦੇਖ ਲਏ ਘਰ ਦੇ, ਵੇਖ ਲਓ।
ਕਰਜ਼ਾ ਚੁੱਕ ਕੇ ਤੇ ਘਲਾਇਆ ਉਹਨੂੰ।
ਕਰਜ਼ਾ ਚੋਂ ਪਹਿਲਾਂ ਕਰਜ਼ਾ ਚੁੱਕ ਕੇ ਅਤੇ ਉੱਥੇ ਦੁਬਈ ਗਿਆ ਵਾ ਅਤੇ ਹੁਣ ਜਾ ਕੇ ਜਾਂਦਿਆਂ ਡਿੱਗ ਗਿਆ। ਮਹੀਨਾ ਅਜੇ ਪੰਜ ਹੀ ਮਹੀਨੇ ਹੋਏ ਅਜੇ ਗਏ ਨੂੰ।